ਘੱਟ ਗਿਣਤੀਆਂ ਦੇ ਉੱਤੇ ਜ਼ੁਲਮ ਕਰਕੇ, ਜਿਵੇਂ ਅੰਮ੍ਰਿਤਪਾਲ ਸਿੰਘ ਨੂੰ ਅਸਾਮ ਦੇ ਜੇਲ੍ਹ ਦੇ ਵਿੱਚ ਪਾਤਾ, ਬੱਤੀ ਬੱਤੀ ਸਾਲਾਂ ਤੋਂ ਸਿੱਖ ਜੇਲ੍ਹਾਂ ਦੇ ਵਿੱਚ ਹੈਗੇ ਹੈ ਤੇ ਮੋਦੀ ਸਾਹਿਬ ਥੋੜਾ ਚਿਰ ਹੋਏ ਹੈ ਅਰਬ ਦੇਸ਼ ਕਟਰ ਦੇ ਵਿੱਚ ਗਏ ਸੀਗੇ, ਜਿੱਥੇ ਅੱਠ ਇੰਡੀਅਨਸ ਨੂੰ ਮੌਤ ਦੀ ਸਜ਼ਾ ਹੋਈ ਹੋਈ ਸੀਗੀ ਤੇ ਉੱਥੋਂ ਦੇ ਨਿਜ਼ਾਮ ਦੇ ਨਾਲ ਗੱਲ ਕਰਕੇ ਮੋਦੀ ਸਾਹਿਬ ਨੇ ਮੌਤ ਦੀ ਸਜ਼ਾ ਤੁੜਾ ਕੇ ਸਾਰੇ ਉਹ ਇੰਡੀਅਨਸ ਇੱਥੇ ਲੈ ਆਏ ਹੈ। ਇਹ ਮਾੜੀ ਗੱਲ ਨਹੀਂ ਹੈ, ਪਰ ਜਦੋਂ ਸਿੱਖਾਂ ਦੇ ਖਿਲਾਫ ਵੀ ਮੌਤ ਦੀ ਸਜ਼ਾ ਹੈਗੀ ਹੈ, ਬੱਤੀ ਬੱਤੀ ਸਾਲਾਂ ਤੋਂ ਜੇਲ੍ਹ ਦੇ ਵਿੱਚ ਉਹ ਬੰਦ ਨੇ ਸਿੱਖ, ਜਿਹੜੇ ਪੰਜਾਬ ਦੇ ਵਾਰਸ ਹੈ ਉਹਨਾਂ ਨੂੰ ਵੀ ਅੰਮ੍ਰਿਤਸਰ ਜੇਲ੍ਹ ਦੇ ਵਿੱਚ, ਅਸਾਮ ਦੇ ਜੇਲ੍ਹ ਦੇ ਵਿੱਚ ਬੰਦ ਕੀਤਾ ਹੋਇਆ ਹੈ। ਮੈਂ ਸਮਝਦਾ ਕਿ ਇਹ ਜਿਵੇਂ ਸੰਵਿਧਾਨ ਦੇ ਵਿੱਚ ਲਿਖਿਆ ਹੈ ਕਿ ਸਭ ਕੌਮਾਂ ਕਾਨੂੰਨ ਦੇ ਅੱਗੇ ਬਰਾਬਰ ਹੈ, ਆਰਟੀਕਲ ਚੌਦਾਂ ਦੇ ਵਿੱਚ, ਉਸ ਤਰ੍ਹਾਂ ਇਹ ਨਿਜ਼ਾਮ ਨੂੰ ਬੀਜੇਪੀ ਤੇ ਆਰਐਸਐਸ ਨਹੀਂ ਚਲਾ ਰਹੀ। ਘੱਟ ਗਿਣਤੀਆਂ ਦੇ ਉੱਤੇ ਜ਼ੁਲਮ ਕਰਕੇ, ਜਿਵੇਂ ਅੰਮ੍ਰਿਤਪਾਲ ਸਿੰਘ ਨੂੰ ਅਸਾਮ ਦੇ ਜੇਲ੍ਹ ਦੇ ਵਿੱਚ ਪਾਤਾ, ਬੱਤੀ ਬੱਤੀ ਸਾਲਾਂ ਤੋਂ ਸਿੱਖ ਜੇਲ੍ਹਾਂ ਦੇ ਵਿੱਚ ਹੈਗੇ ਹੈ ਤੇ ਮੋਦੀ ਸਾਹਿਬ ਥੋੜਾ ਚਿਰ ਹੋਏ ਹੈ ਅਰਬ ਦੇਸ਼ ਕਟਰ ਦੇ ਵਿੱਚ ਗਏ ਸੀਗੇ, ਜਿੱਥੇ ਅੱਠ ਇੰਡੀਅਨਸ ਨੂੰ ਮੌਤ ਦੀ ਸਜ਼ਾ ਹੋਈ ਹੋਈ ਸੀਗੀ ਤੇ ਉੱਥੋਂ ਦੇ ਨਿਜ਼ਾਮ ਦੇ ਨਾਲ ਗੱਲ ਕਰਕੇ ਮੋਦੀ ਸਾਹਿਬ ਨੇ ਮੌਤ ਦੀ ਸਜ਼ਾ ਤੁੜਾ ਕੇ ਸਾਰੇ ਉਹ ਇੰਡੀਅਨਸ ਇੱਥੇ ਲੈ ਆਏ ਹੈ। ਇਹ ਮਾੜੀ ਗੱਲ ਨਹੀਂ ਹੈ ਕਿ ਮੌਤ ਦੀ ਸਜ਼ਾ ਤੋਂ ਛੁਡਾ ਦੇਣਾ, ਪਰ ਜਦੋਂ ਸਿੱਖਾਂ ਦੇ ਖਿਲਾਫ ਵੀ ਮੌਤ ਦੀ ਸਜ਼ਾ ਹੈਗੀ ਹੈ, ਬੱਤੀ ਬੱਤੀ ਸਾਲਾਂ ਤੋਂ ਜੇਲ੍ਹ ਦੇ ਵਿੱਚ ਉਹ ਬੰਦ ਨੇ ਸਿੱਖ, ਤੇ ਜਿਹੜੇ ਪੰਜਾਬ ਦੇ ਵਾਰਸ ਹੈ ਉਹਨਾਂ ਨੂੰ ਵੀ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਤੇ ਅਸਾਮ ਦੇ ਜੇਲ੍ਹ ਦੇ ਵਿੱਚ ਬੰਦ ਕੀਤਾ ਹੋਇਆ ਹੈ। ਮੈਂ ਸਮਝਦਾ ਕਿ ਇਹ ਜਿਵੇਂ ਸੰਵਿਧਾਨ ਦੇ ਵਿੱਚ ਲਿਖਿਆ ਹੈ ਕਿ ਸਭ ਕੌਮਾਂ ਕਾਨੂੰਨ ਦੇ ਅੱਗੇ ਬਰਾਬਰ ਹੈ, ਆਰਟੀਕਲ ਚੌਦਾਂ ਦੇ ਵਿੱਚ, ਉਸ ਤਰ੍ਹਾਂ ਇਹ ਨਿਜ਼ਾਮ ਨੂੰ ਬੀਜੇਪੀ ਤੇ ਆਰਐਸਐਸ ਨਹੀਂ ਚਲਾ ਰਹੀ। ਦੂਸਰੇ ਪਾਸੇ ਹੈ, ਜੇ ਧਰਮ ਦੀ ਗੱਲ ਕਰਨੀ ਹੈ ਤੇ ਫਿਰ ਹਿੰਦੂ ਧਰਮ ਦੇ ਵਿੱਚ ਗੰਗਾ ਜੀ ਨੂੰ ਇੱਕ ਪਵਿੱਤਰ ਦਰਿਆ ਸਮਝਿਆ ਜਾਂਦਾ ਹੈ, ਪਰ ਜਦੋਂ ਦੇ ਵੀ ਹੋਸ਼ ਉੱਨੀ ਸੌ ਸੰਤਾਲੀ ਹਿੰਦੂਤਵਾ ਨੇ ਆਪਣੀ ਸਾਂਭੀ ਹੈ, ਸਾਰੀ ਗੰਦਗੀ ਜਿੰਨੇ ਵੀ ਸ਼ਹਿਰ ਗੰਗਾ ਦੇ ਉੱਤੇ ਆਉਂਦੇ ਹੈ, ਉਹਨਾਂ ਦਾ ਸਾਰੀ ਗੰਦਗੀ, ਮਿਊਨਿਸਪੈਲਿਟੀ ਦੀ ਸਾਰੀ ਫੈਕਟਰੀਆਂ ਦੀ ਗੰਦਗੀ ਗੰਗਾ ਦੇ ਵਿੱਚ ਸਿੱਟੀ ਜਾਂਦੀ ਹੈ। ਹੁਣ ਪ੍ਰਾਈਮ ਮਿਨਿਸਟਰ ਸਾਹਿਬ ਐਮਪੀ ਵੀ ਹੈਗੇ ਆ, ਮੈਂਬਰ ਪਾਰਲੀਮੈਂਟ, ਉਹ ਮੈਂਬਰ ਆਫ ਪਾਰਲੀਮੈਂਟ ਹੈਗੇ ਆ ਵਾਰਾਣਸੀ ਤੋਂ, ਤੇ ਵਾਰਾਣਸੀ ਵੀ ਗੰਗਾ ਦੇ ਉੱਤੇ ਵਸਦੀ ਹੈ। ਤੇ ਜਦੋਂ ਐਮਪੀ ਤੇ ਪ੍ਰਾਈਮ ਮਿਨਿਸਟਰ ਮੋਦੀ ਸਾਹਿਬ ਆਪਣੇ ਹਲਕੇ ਦੇ ਵਿੱਚ ਵਾਰਾਣਸੀ ਜਾਂਦੇ ਹੈ, ਤਾਂ ਜਦੋਂ ਪੇਟ ਸਾਫ਼ ਕਰਦੇ ਹੈ, ਫਲੱਸ਼ ਖਿੱਚਦੇ ਹੈ, ਤੇ ਉਹ ਵੀ ਗੰਦਗੀ ਗੰਗਾ ਜੀ ਦੇ ਵਿੱਚ ਜਾ ਰਹੀ ਹੈ। ਜੇ ਧਰਮ ਦੀ ਗੱਲ ਕਰਨੀ ਹੈ ਤਾਂ ਸਵਾਦ ਦੇ ਨਾਲ ਗੱਲ ਕਰੋ। ਫਿਰ ਹਿੰਦੂ ਧਰਮ ਦੇ ਵਿੱਚ ਗਊ ਨੂੰ ਮਾਤਾ ਕਿਹਾ ਜਾਂਦਾ। ਹੁਣ ਕਿਹੜੇ ਬਾਜ਼ਾਰ 'ਚ ਚਲੇ ਜਾਓ, ਤੁਸੀਂ ਦੇਖੋਗੇ ਉਹ ਅਵਾਰਾ ਫਿਰਦੀਆਂ ਤੇ ਪਲਾਸਟਿਕ ਦੇ ਲਿਫਾਫੇ ਖਾ ਰਹੀਆਂ। ਤਾਂ ਮੇਰਾ ਕਹਿਣ ਦਾ ਮਤਲਬ ਹੈ ਕਿ ਜਿਹੜੇ ਹਿੰਦੂ ਧਰਮ ਦੇ ਰਖਵਾਲੇ ਮੋਦੀ ਸਾਹਿਬ, ਬੀਜੇਪੀ, ਆਰਐਸਐਸ ਹੈਗੇ ਹੈ, ਉਹ ਕਿੱਧਰ ਉਹਨਾਂ ਦਾ ਧਿਆਨ ਹੈਗਾ? ਜੇ ਮਜ਼ਹਬ ਵੱਲ ਹੈ ਤਾਂ ਫਿਰ ਗੰਗਾ ਤੇ ਗਊਆਂ ਵੱਲ ਵੀ ਹੋਣਾ ਚਾਹੀਦਾ। ਇਹਦਾ ਮਤਲਬ ਹੈ ਕਿ ਰਾਮ ਮੰਦਰ ਦਾ ਮਸਲਾ ਉਠਾ ਕੇ ਮੁਸਲਮਾਨਾਂ ਨੂੰ, ਸਿੱਖਾਂ ਨੂੰ, ਈਸਾਈਆਂ ਨੂੰ, ਜਿੰਨੇ ਵੀ ਇਹ ਟ੍ਰਾਈਬਲਸ ਨੇ, ਆਦਿਵਾਸੀ ਹੈ, ਉਹਨਾਂ ਨੂੰ ਮਰਵਾ ਕੇ ਤੇ ਆਪਣਾ ਰਾਜ ਕਰਨਾ ਮੈਂ ਤਾਂ ਗਲਤ ਸਮਝਦਾ ਹੈਗਾ। ਫਿਰ ਮੋਦੀ ਨੇ, ਹੋਮ ਮਿਨਿਸਟਰ ਸ਼ਾਹ ਨੇ, ਵਿਦੇਸ਼ੀ ਵਜ਼ੀਰ ਜੈ ਸ਼ੰਕਰ ਨੇ, ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਡੋਇਲ ਨੇ ਇੱਕ ਨਵੀਂ ਪਾਲਿਸੀ ਘੜੀ ਹੈ, ਜਿਹਦੇ ਤਹਿਤ ਜਿਹੜਾ ਵੀ ਸਿੱਖ ਆਜ਼ਾਦੀ ਦੀ ਗੱਲ ਕਰੂਗਾ ਉਹਨੂੰ ਸਰਕਾਰ ਦੀਆਂ ਏਜੰਸੀਆਂ ਮਰਵਾ ਸਕਦੀਆਂ। ਜਿਵੇਂ ਕੈਨੇਡਾ ਦੇ ਵਿੱਚ ਹਰਦੀਪ ਸਿੰਘ ਨਿੱਜਰ ਨੂੰ ਮਰਵਾਤਾ ਹੈ, ਫਿਰ ਰਿਪੁਦਮਨ ਸਿੰਘ ਮਲਕ ਨੂੰ ਮਰਵਾਤਾ ਹੈ, ਸੁਖਦੂਲ ਸਿੰਘ ਨੂੰ ਮਰਵਾਤਾ ਹੈ, ਬਰਤਾਨੀਆ ਦੇ ਵਿੱਚ ਅਵਤਾਰ ਸਿੰਘ ਖੰਡੇ ਨੂੰ ਮਰਵਾਤਾ ਹੈ, ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਨੂੰ ਮਰਵਾਤਾ ਹੈ, ਪਾਕਿਸਤਾਨ ਦੇ ਵਿੱਚ ਲਖਵੀਰ ਸਿੰਘ ਰੋਡੇ ਨੂੰ ਮਰਵਾਤਾ ਹੈ, ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਮਰਵਾਤਾ ਹੈ, ਪੰਜਾਬ ਦੇ ਵਿੱਚ ਮੂਸੇਵਾਲ ਨੂੰ ਮਰਵਾਤਾ ਹੈ। ਹੁਣ ਜਿਹੜਾ ਇੰਡੀਆ ਦਾ ਕਾਨੂੰਨ ਹੈ, ਆ ਮੇਰੇ ਕੋਲ ਸਾਰੇ ਕਾਨੂੰਨ ਹੈਗੇ ਹੈ, ਇਹਦੇ 'ਚ ਲਿਖਿਆ ਹੋਇਆ ਕਿ ਜਿਹੜਾ ਵੀ ਆਦਮੀ, ਜਿਹੜੀ ਵੀ ਸੰਸਥਾ ਜਿਹੜੇ ਮੁਲਕ ਦੇ ਨਾਲ ਹਿੰਦੁਸਤਾਨ ਇੰਡੀਆ ਦੇ ਦੋਸਤਾਨਾ ਦੋਸਤੀ ਦੇ ਰਿਲੇਸ਼ਨਸ ਹੈ, ਉਹ ਜੇ ਤੋੜੂਗਾ, ਤੋੜਨ ਦੀ ਕੋਸ਼ਿਸ਼ ਕਰੂਗਾ ਤੇ ਉਹਦੇ ਉੱਤੇ ਫੌਜਦਾਰੀ ਦੇ ਮੁਕੱਦਮੇ ਹੋ ਸਕਦੇ ਹੈਗੇ ਆ। ਹੁਣ ਮੈਂ ਇਲੈਕਸ਼ਨ ਕਮਿਸ਼ਨ ਨੂੰ ਲਿਖਿਆ ਹੈ ਕਿ ਇਹਨਾਂ ਦੇ ਕਾਨੂੰਨਾਂ ਦੇ ਤਹਿਤ ਜਿਹੜਾ ਮੋਦੀ ਨੇ, ਸ਼ਾਹ ਨੇ, ਫਿਰ ਜੈ ਸ਼ੰਕਰ ਨੇ, ਡੋਇਲ ਨੇ ਇੰਡੀਆ ਦਾ ਰਿਸ਼ਤਾ ਅਮਰੀਕਾ ਦੇ ਨਾਲ, ਕੈਨੇਡਾ ਦੇ ਨਾਲ, ਬਰਤਾਨੀਆ ਦੇ ਨਾਲ, ਪਾਕਿਸਤਾਨ ਦੇ ਨਾਲ ਖਰਾਬ ਕੀਤਾ ਹੈ, ਇਹਨਾਂ ਦੇ ਉੱਤੇ ਇਹ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਇਹ ਬਹੁਤ ਜ਼ਰੂਰੀ ਹੈ। ਤਾਂ ਮੈਂ ਆਪ ਜੀ ਨੂੰ ਇੰਟਰਵਿਊ ਦੇ ਰਿਹਾ, ਮੈਂ ਆਸ ਕਰਦਾ ਤੁਸੀਂ ਇਸ ਨੂੰ ਨੈੱਟ ਦੇ ਉੱਤੇ ਵੀ ਘੁਮਾ ਦੋਗੇ ਤੇ ਆਪਣੇ ਪਰਚਿਆਂ ਦੇ ਵਿੱਚ ਵੀ ਲਿਖ ਲਓਗੇ, ਕਿਉਂ ਕਰਕੇ ਕੋਈ ਔਖੀ ਇੰਟਰਵਿਊ ਨਹੀਂ ਮੈਂ ਦਿੱਤੀ, ਬੜੀ ਆਸਾਨ ਦਿੱਤੀ ਹੈ ਕਿ ਇਹ ਜਿਹੜੇ ਇਲੈਕਸ਼ਨ ਹੈ ਧਰਮ ਦੇ ਮੁੱਦੇ ਉੱਤੇ ਲੜੇ ਜਾ ਰਹੇ ਹੈ ਤੇ ਇਹ ਬਿਲਕੁਲ ਸੰਵਿਧਾਨ ਤੇ ਕਾਨੂੰਨ ਦੇ ਖਿਲਾਫ ਹੈਗੇ ਆ।
ਬਦਲਾਓ ਦਾ ਨਾਅਰਾ ਦੇ ਕੇ ਮਤਲਬ ਸੱਤਾ ਚ ਆਈ ਆਪ ਪਾਰਟੀ ਬਾਰੇ ਹੁਣ ਕਿਹੜੇ ਸਟੈਂਡ ਤੇ ਖੜੀ ਆ, ਇਸ ਬਾਰੇ ਤੁਹਾਡਾ ਕੀ ਇਸ ਸਮੇਂ?
ਆਮ ਆਦਮੀ ਪਾਰਟੀ ਨੇ ਵੀ ਗਲਤ ਵਾਅਦੇ ਕੀਤੇ ਸੀਗੇ ਕਿ ਅਸੀਂ ਹਰੇਕ ਬੀਬੀ ਦੇ ਬੈਂਕ ਅਕਾਊਂਟ ਦੇ ਵਿੱਚ ਹਜ਼ਾਰ ਰੁਪਈਆ ਚੜ੍ਹਦੇ ਮਹੀਨੇ ਪਾ ਦਿਆ ਕਰਾਂਗੇ। ਕੋਈ ਵੀ ਵਾਅਦਾ ਆਮ ਆਦਮੀ ਪਾਰਟੀ ਨੇ ਪੂਰਾ ਨਹੀਂ ਕੀਤਾ ਹੈਗਾ। ਵਾਅਦੇ ਕੀਤੇ ਹੈ ਤੇ ਵਾਅਦੇ ਤੋੜੇ ਹੈ।
ਹਾਂਜੀ। ਤੇ ਬੀਜੇਪੀ ਵਾਲਿਆਂ ਨੇ ਵੀ ਕਿਸਾਨਾਂ ਨਾਲ ਵਾਅਦੇ ਕੀਤੇ ਸੀਗੇ ਵੀ ਐਮਐਸਪੀ ਦਿਆਂਗੇ ਜਾਂ ਸਾਰੇ ਵਾਅਦੇ ਪੂਰੇ ਕਰਾਂਗੇ, ਤੇ ਉਹਨਾਂ ਦਾ ਇਸ ਟਾਈਮ ਕੀ ਸਟੈਂਡ ਮੰਨਦੇ ਹੋ ਤੁਸੀਂ?
ਮੈਂ ਦੱਸਿਆ ਤੁਹਾਨੂੰ ਕਿ ਇਹ ਘਰ ਘਰ ਨੌਕਰੀ ਦੇਵਾਂਗੇ ਮੋਦੀ ਸਾਹਿਬ ਦਾ ਨਾਅਰਾ ਸੀ, ਤੇ ਗਰੀਬੀ ਬਹੁਤ ਜ਼ਿਆਦਾ ਵੱਧ ਗਈ ਹੈ ਤੇ ਨੌਕਰੀ ਕਿਸੇ ਨੂੰ ਦਿੱਤੀ ਨਹੀਂ ਗਈ।
ਸ਼੍ਰੋਮਣੀ ਅਕਾਲੀ ਦਲ ਨੇ ਕਿੰਨੇ ਉਮੀਦਵਾਰ ਐਲਾਨ ਦਿੱਤੇ ਪੰਜਾਬ?
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਕਿੰਨੇ ਜਿਹੜੇ ਤੇਰਾਂ ਸੀਟਾਂ ਪੰਜਾਬ 'ਚ ਕਿੰਨੇ ਉਮੀਦਵਾਰ ਐਲਾਨੇ ਗਏ ਨੇ ਜੀ ਹੁਣ ਤੱਕ?
ਆ ਕੋਈ ਨੌ ਤਾਂ ਪੰਜਾਬ ਦੇ ਵਿੱਚ ਹੈਗੇ ਆ ਤੇ ਦੋ ਹਰਿਆਣੇ ਦੇ ਵਿੱਚ ਹੈਗੇ ਆ।
ਪੰਜਾਬ ਦੀਆਂ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਜਿਹੜੇ ਇਲੈਕਸ਼ਨ ਲੜੀ ਜਾਊਗੀ?
ਹਾਂ ਹਾਂ, ਚੰਡੀਗੜ੍ਹ ਦੇ ਵਿੱਚ ਵੀ ਲੜੀ, ਉਹ ਤੇ ਡਿਕਲੇਅਰ ਕਰਤਾ ਚੰਡੀਗੜ੍ਹ ਦਾ ਵੀ।